Gurdwara ਸਾਹਿਬ ਦੇ ਵਿੱਚ ਕਰਵਾਏ ਜਾ ਰਹੇ ਕੰਮ ਨੂੰ ਲੈ ਕੇ ਕਹਾਸੁਣੀ ਹੁੰਦੀ ਹੈ ਤੇ ਇਸੇ ਦਰਮਿਆਨ ਇੱਕ ਸ਼ਖਸ ਦੇ ਵੱਲੋਂ ਬਜ਼ੁਰਗ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ ਹੈ। ਤਾਂ ਇਸ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕੀ ਬਜ਼ੁਰਗ ਵਿਅਕਤੀ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਸੁਜਾਨਪੁਰ ਦੇ ਇੱਕ ਗੁਰੂ ਘਰ ਦੇ ਵਿੱਚ ਨਿਰਮਾਣ ਕਾਰਜ ਕਰਵਾਏ ਜਾ ਰਹੇ ਸਨ, ਜਿਸ ਨੂੰ ਲੈ ਕੇ ਬਜ਼ੁਰਗ ਵਿਅਕਤੀ, ਜਿਸ ਦਾ ਇਹ ਕਹਿਣਾ ਕਿ ਉਸ ਦੇ ਵੱਲੋਂ ਦਸਵੰਧ ਕੱਢਿਆ ਗਿਆ ਤੇ ਇੱਕ ਹੋਰ ਸ਼ਖਸ ਜਿਸ ਦੇ ਵੱਲੋਂ ਆਪਣਾ ਦਸਵੰਧ ਪਾਇਆ ਗਿਆ ਤੇ ਉਹਨਾਂ ਵੱਲੋਂ ਗੁਰੂ ਘਰ ਦੇ ਵਿੱਚ ਇਹ ਕੰਮ ਕਰਵਾਇਆ ਜਾ ਰਿਹਾ ਸੀ। ਪਰ ਇਸੇ ਦੇ ਚਲਦਿਆਂ ਇੱਕ ਵਿਅਕਤੀ ਜਿਸ ਦੇ ਵੱਲੋਂ ਇਸ ਤੇ ਇਤਰਾਜ਼ ਜ਼ਾਹਰ ਕੀਤਾ ਗਿਆ ਤੇ ਬਜ਼ੁਰਗ ਵਿਅਕਤੀ ਦੇ ਨਾਲ ਪਹਿਲਾਂ ਕਹਾਸੁਣੀ ਹੁੰਦੀ ਹੈ, ਉਸ ਤੋਂ ਬਾਅਦ ਉਹ ਵਿਅਕਤੀ ਨੂੰ ਸਮਝਾ ਕੇ ਭੇਜ ਦਿੱਤਾ ਜਾਂਦਾ ਹੈ, ਪਰ ਮੁੜ ਕੇ ਉਹ ਵਿਅਕਤੀ ਫੇਰ ਆਉਂਦਾ ਹੈ ਤੇ ਉਸ ਦੇ ਵੱਲੋਂ ਬਜ਼ੁਰਗ ਦੇ ਨਾਲ ਕੁੱਟਮਾਰ ਤੱਕ ਕਰ ਦਿੱਤੀ ਗਈ ਹੈ। ਇੱਥੇ ਬਜ਼ੁਰਗ ਦੀ ਪੱਗ ਤੱਕ ਉਤਾਰੀ ਗਈ ਹੈ ਤੇ ਤਸਵੀਰਾਂ ਜਿਹੜੀਆਂ ਨੇ ਕਾਫੀ ਵਾਇਰਲ ਹੋ ਰਹੀਆਂ ਨੇ। ਫਿਲਹਾਲ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬਜ਼ੁਰਗ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਨੂੰ ਥਾਣੇ ਬੁਲਾ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਜੀ, ਇਹ ਮੇਰੀ ਅ, ਵੀਡੀਓ ਜੀ। ਮੈਂ ਸੁੱਚਾ ਸਿੰਘ ਬੋਪਾਰਾਏ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰਵਾ ਰਿਹਾ ਸੀਗਾ ਜੀ, ਇਹ ਅ, ਰਿਸੀਵਰ ਸਾਹਿਬ ਦੀ ਇਜਾਜ਼ਤ ਲੈ ਕੇ, ਔਰ ਉਹ ਆਪਣੇ ਅ, ਕਮਾਈ ਵਿੱਚੋਂ, ਰੱਬ ਨੇ ਜੋ ਦਿੱਤੀ ਹੋਈ ਕਮਾਈ ਵਿੱਚੋਂ ਮੈਂ ਅ, ਸੇਵਾ ਕਰਾ ਰਿਹਾ ਸੀਗਾ, ਕੰਮ ਕਰਾ ਰਿਹਾ ਸੀਗਾ। ਤੇ ਡਾਕਟਰ ਰਘਬੀਰ ਸਿੰਘ ਸਾਹਿਬ ਨੇ ਕਿਹਾ ਵੀ ਠੀਕ ਆ, ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਈਆ ਮੈਨੂੰ ਦਿੱਤਾ ਕਿ ਜਿੰਨੀ ਸੇਵਾ ਤੂੰ ਪਾਏਗਾ ਉਨੀ ਮੇਰੀ ਵਿੱਚ ਪਾ ਲਾ। ਔਰ ਅਸੀਂ ਦੋਵੇਂ ਮਿਲ ਕੇ ਕੰਮ ਕਰਾ ਰਹੇ ਸੀਗੇ। ਇਹਨਾਂ ਨੂੰ ਸਰਦਾਰ ਸੱਜਣ ਸਿੰਘ ਜਿਹੜਾ ਆ ਕੇ ਉਹ ਦੁਪਹਿਰੇ ਵੀ ਆਂਦਾ ਨਹੀਂ ਕੰਮ ਹੋਣ ਦੇਣਾ। ਉਸ ਤੋਂ ਬਾਅਦ ਉਦੋਂ ਤੇ ਮੈਂ ਮੈਂ ਤੂੰ ਤੂੰ ਕਰਕੇ ਚਲਾ ਗਿਆ। ਫਿਰ ਸ਼ਾਮ ਨੂੰ ਆਇਆ ਉਹ, ਇਹ ਗੱਲ ਉਦੋਂ ਰਿਸੀਵਰ ਸਾਹਿਬ ਦੇ ਸਾ- ਉਹਨਾਂ ਦੇ ਨਾਲੇਜ 'ਚ ਵੀ ਪਾਈ। ਫਿਰ ਸ਼ਾਮ ਨੂੰ ਡਾਕਟਰ ਰਘਬੀਰ ਸਿੰਘ ਸਾਹਿਬ ਗੁਰਦੁਆਰੇ ਆਏ ਔਰ ਮੈਂ ਵੀ ਉੱਥੇ ਸੀਗਾ, ਮੈਂ ਉਹਨਾਂ ਨੂੰ ਉਹ ਕੰਮ ਦਿਖਾ ਰਿਹਾ ਸੀਗਾ। ਇੰਨੇ ਨੂੰ ਫਿਰ ਸਰਦਾਰ ਅ, ਸੱਜਣ ਸਿੰਘ ਜਿਹੜੇ ਇਹ ਆਏ ਔਰ ਆ ਕੇ ਮੈਨੂੰ ਅ, ਉਹਨਾਂ ਨੂੰ ਆਂਦਾ ਵੀ ਇਹ ਕੰਮ ਨਹੀਂ ਹੋਣ ਦੇਣਾ ਡਾਕਟਰ ਸਾਹਿਬ, ਇਹ ਮੈਂ ਕੰਮ ਨਹੀਂ ਹੋਣ ਦੇਣਾ। ਤੇ ਮੈਂ ਕਿਹਾ ਵੀ ਕਿਉਂ ਨਹੀਂ ਹੋਣ ਦੇਣਾ ਕੰਮ, ਅਸੀਂ ਕਿਸੇ ਦੇ ਪੈਸੇ ਦੇ ਥੋੜੇ ਲਾ ਰਹੇ ਹਾਂ, ਅਸੀਂ ਆਪਣੇ ਪੈਸੇ ਲਾ ਰਹੇ ਹਾਂ। ਨਹੀਂ, ਮੈਂ ਨਹੀਂ ਹੋਣ ਦੇਣਾ ਇਹ। ਜਦੋਂ ਮੈਂ ਨਹੀਂ ਕਿਹਾ, ਉਹਨੇ ਮੇਰੇ ਮ- ਆ ਕੇ ਮੇਰੇ ਤੇ ਵਾਰ ਕਰ ਦਿੱਤਾ, ਮੇਰੀ ਪੱਗ ਲਾਹਤੀ ਔਰ ਮੈਨੂੰ ਫੜ ਕੇ ਥੱਲੇ ਸੁੱਟ ਦਿੱਤਾ, ਜਦ ਕਿ ਉਹ ਮੇਰੇ ਚੋਂ ਉਮਰ ਤੋਂ ਵੀ ਬਹੁਤ ਅ, ਅ, ਛੋਟਾ ਵਾ। ਮੈਂ ਚੁਹੱਤਰ ਪਝੱਤਰ ਸਾਲਾਂ ਦਾ ਵਾ- ਆਦਮੀ ਆ ਔਰ ਮੈਂ ਬਜ਼ੁਰਗ ਆਦਮੀ ਹਾਂ। ਮੇਰਾ ਸਰੀਰਕ ਤੌਰ ਤੇ ਵੀ ਮੈਂ ਅ, ਕਾਫੀ ਬਿਮਾਰ ਰਿਹਾ, ਹੁਣ ਵੀ ਬਿਮਾਰ ਆ। ਔਰ ਉਹਨੇ ਫੜ ਕੇ ਮੈਨੂੰ ਥੱਲੇ ਸੁੱਟਿਆ, ਥੱਲੇ ਸੁੱਟਿਆ। ਹੋ ਸਕਦਾ ਜੇ ਉਹਦੇ ਕੋਈ ਕੋਈ ਹਥਿਆਰ ਹੁੰਦਾ ਕਿ ਉਹ ਬੰਦਾ ਮੈਨੂੰ ਜਾਨੋਂ ਵੀ ਮਾਰ ਦਿੰਦਾ। ਔਰ ਮੈਨੂੰ ਮਾਰਨ ਦੇ ਅਜੇ ਵੀ ਉਹਨੂੰ ਆ ਕੇ ਮਾ- ਅ, ਮ- ਅ, ਇਹਨੂੰ ਮੈਂ ਮਾਰ ਦੇਣਾ ਵਾ। ਇਸ ਕਰਕੇ ਇਹਦਾ ਮੈਂ ਪ੍ਰਸ਼ਾਸਨ ਅੱਗੇ ਬੇਨਤੀ, ਜ਼ੋਰ ਪਰ ਜ਼ੋਰ ਬੇਨਤੀ ਕਰਦਾ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ ਔਰ ਇਹ ਜਿਹੜਾ ਵਾ ਇਹ ਮੈਂ- ਇਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਕਿਉਂ ਇਹ ਇਹਨੇ ਇਹ ਕੰਮ ਕੀਤਾ।
ਇਹ ਗਿਆ ਤੇ ਉਹ ਟੈਂਪੂ ਸਟੈਂਡ ਗੁਰਦੁਆਰੇ ਮਾਰ ਝਗੜਾ ਹੋਇਆ, ਕੀ ਮਾਮਲਾ ਸਰ?
ਤੇ ਸਾਡੇ ਨੌਲੇਜ ਚ ਆਈ ਹੈ, ਇੱਕ ਦੋ ਪਾਰਟੀਆਂ ਦਾ ਆਪਸ ਵਿੱਚ ਗੁਰਦੁਆਰਾ ਸਾਹਿਬ ਵਿਖੇ ਲੜਾਈ ਝਗੜਾ ਹੋਇਆ ਹੈ ਤੇ ਅਸੀਂ ਦੋਨਾਂ ਧਿਰਾਂ ਨੂੰ ਬੁਲਾਇਆ। ਜਦੋਂ ਵੀ ਆਉਂਦੇ ਆ, ਜੋ ਬਿਆਨ ਹੋਣਗੇ ਦੋਨਾਂ ਧਿਰਾਂ ਦੀ ਸੁਣ ਕੇ ਜੋ ਬਣਦੀ ਕਾਰਵਾਈ ਹੋਏਗੀ ਉਹ ਅਮਲ ਚ ਲਿਆਵਾਂਗੇ।
ਸਰ, ਕੀ ਕਾਰਨ ਸੀ ਵੈਸੇ?
ਹਾਂਜੀ।
ਕਾਰਨ ਤਾਂ ਪਤਾ ਲੱਗਿਆ, ਕੀ ਕਾਰਨ ਸੀ?
ਉਹਨਾਂ ਦਾ ਆਪਸੀ ਰੰਜਿਸ਼ ਹੈਗੀ ਹੈ ਕੋਈ ਗੁਰਦੁਆਰਾ ਸਾਹਿਬ ਨੂੰ ਲੈ ਕੇ। ਦੋਨੋਂ ਸਿੱਖ ਪਰਿਵਾਰ ਹੈਗੇ ਆ ਤੇ ਦੋਨਾਂ ਨੂੰ ਬੁਲਾਇਆ, ਦੋਨਾਂ ਨੂੰ, ਦੋਨੋਂ ਧਿਰ ਆ ਕੇ ਜੋ ਸਟੇਟਮੈਂਟ ਦੇਣਗੇ ਉਸ ਤੇ ਬਣਦੀ ਕਾਰਵਾਈ ਕਰਾਂਗੇ।